ਹੈ।
ਇੱਕ ਵਾਰੀ ਆ ਹੀ ਜਾਂਦਾ।
ਉਦੋਂ ਤੁਸੀਂ ਡਰੇ ਕਿ ਨਹੀਂ?
ਜਿਹੜੀ ਫਸਲ ਆ ਉਹ ਖਰਾਬ ਹੋਣੀ ਹੋਣੀ ਹੈ।
ਡਰੇ ਸੀ।
ਕਿੰਨਾ?
ਬਹੁਤ।
ਬਹੁਤ?
ਹਾਂਜੀ।
ਪਾਣੀ ਦੇਖਿਆ ਕਿੰਨਾ ਸੀਗਾ?
ਹਾਂਜੀ।
ਅੱਛਾ, ਪਾਣੀ ਤਾਂ ਕਹਿੰਦੇ ਸਵੇਰੇ ਆਇਆ ਸੀਗਾ, ਤੁਸੀਂ ਉੱਠ ਗਏ ਸੀਗੇ ਉਹ ਵੇਲੇ ਕਿ ਨਹੀਂ?
ਹਾਂਜੀ, ਮੈਂ ਉੱਠ ਗਈ ਸੀ।
ਉੱਠ ਗਏ ਸੀ?
ਹਾਂਜੀ।
ਘਰ ਦੇ ਹਾਲਾਤ ਇਹ।
ਅੱਛਾ, ਕੀ ਗੱਲ ਹੋਈ, ਪਾਪਾ ਕੀ ਕਹਿੰਦੇ?
ਅੱਛਾ, ਕਿੰਨੇ ਵਜੇ ਪਾਣੀ ਆਇਆ, ਕਿੰਨੀ ਸਪੀਡ ਸੀ ਪਾਣੀ ਦੀ? ਇਹ ਬੰਨ ਜਿਹੜਾ ਤੁਹਾਡੇ ਬੰਨ ਦੇ ਕੋਲ ਹੀ ਘਰ ਹੈ?
ਪਹਿਲਾਂ ਮੈਂ 4 ਵਜੇ ਉੱਠ ਗਈ ਤੇ ਫਿਰ ਮੰਮਾ ਨੇ ਮੈਨੂੰ ਸਵਾ ਤਾ ਤੇ ਮੈਂ ਸੌਂ ਕੇ ਉੱਠੀ। ਤੇ ਉਦੋਂ ਨੂੰ ਮੇਰੀਆਂ ਭੈਣਾਂ ਨਾ ਸਮਾਨ ਲਿਆਉਣੀਆਂ।
ਭੈਣਾਂ ਵੱਡੀਆਂ ਕਿ ਛੋਟੀਆਂ?
ਵੱਡੀਆਂ ਸੀਗੀਆਂ, ਮੇਰੇ ਤੋਂ ਵੱਡੀਆਂ ਸੀਗੀਆਂ।
ਅੱਛਾ।
ਉਹ ਮੈਂ ਕਿਹਾ ਸਮਾਨ ਕਿਦੋਂ ਕੀ ਕਰਨ ਲਈ ਲਿਆਉਂਦੀਆਂ ਜੇ? ਕਹਿਣਗੀਆਂ ਵੀ ਪੁਲ ਟੁੱਟ ਗਿਆ। ਮੈਂ ਕਿਹਾ ਫਿਰ ਮੇਰੀ ਦਾਦੀ ਮੰਮਾ ਕਿੱਥੇ ਆ? ਕਹਿੰਦੀ ਕਿ ਉਹ ਧਾਰ ਚੋਣ ਗਏ। ਉਦੋਂ ਨੂੰ ਅੱਧਾ ਪਾਣੀ ਆ ਗਿਆ।
ਕਿੰਨਾ ਕਿੰਨਾ ਆ ਗਿਆ ਸੀਗਾ?
ਉਦੋਂ ਹਲਕਾ ਹਲਕਾ ਇੰਨਾ ਕੁ ਪੈਰਾਂ ਤੇ ਤੱਕ ਆ ਗਿਆ ਸੀਗਾ ਉਦੋਂ।
ਪਿੰਡ ਦੇ ਵਿੱਚ?
ਹਾਂਜੀ।
ਅੱਛਾ, ਮੈਨੂੰ
ਫਿਰ ਉਸ ਤੋਂ ਬਾਅਦ?
ਹਲਕਾ।
ਪੁੱਛ ਰਹੇ ਸੀ ਤੁਹਾਡੀ
ਉਸ ਤੋਂ ਬਾਅਦ ਹੌਲੀ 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 ਉੱਤੇ ਉੱਤੇ ਚੜਿਆ ਗਿਆ, ਚੜਿਆ ਗਿਆ। ਜਦੋਂ ਉਹ ਵਾਲੀ ਤੁਸੀਂ ਟੁੱਟੀ ਨਾ, ਫਿਰ ਥੋੜਾ ਘੱਟ ਹੋਇਆ।
ਅੱਛਾ, ਪਹਿਲਾਂ ਤਾਂ ਘਰ ਦੇ ਪਿੱਛੇ ਉੱਥੇ ਤੱਕ ਭਰ ਗਿਆ ਸੀਗਾ ਪਾਣੀ?
ਹਾਂਜੀ।
ਫਿਰ ਤੁਸੀਂ ਇੱਥੋਂ ਚਲੇ ਗਏ?
ਹਾਂਜੀ।
ਫਿਰ ਸਕੂਲ ਤੋਂ ਕਿੰਨੀਆਂ ਛੁੱਟੀਆਂ ਹੋਈਆਂ?
ਬਹੁਤ।
ਬਹੁਤ?
ਹਾਂਜੀ।
ਅੱਛਾ, ਡਰਦੇ ਤਾਂ ਨਹੀਂ? ਹੁਣ ਤਾਂ ਨਹੀਂ ਡਰ ਲੱਗਦਾ? ਆ ਨੁਕਸਾਨ ਕਿੰਨਾ ਹੋ ਗਿਆ? ਟਰੈਕਟਰ ਵੀ ਖਰਾਬ ਹੋ ਗਿਆ।
ਤੇ ਉਸ ਨੇ ਆਪਣਾ ਕੀਤਾ ਹੋਇਆ ਵੀ ਰਾਤ ਮਸ਼ੀਨ ਲਾਈ ਉਹਨੇ ਆਪਣਾ ਟਰੈਕਟਰ।
ਚਲੋ। ਹੈ।
ਹਾਂਜੀ।
ਉਦੋਂ ਤੁਸੀਂ ਡਰੇ ਕਿ ਨਹੀਂ?
ਜਿਹੜੀ ਫਸਲ ਆ ਉਹ ਖਰਾਬ ਹੋਣੀ ਹੋਣੀ ਹੈ।
ਡਰੇ ਸੀ।
ਕਿੰਨਾ?
ਬਹੁਤ।
ਬਹੁਤ?
ਹਾਂਜੀ।
ਪਾਣੀ ਦੇਖਿਆ ਕਿੰਨਾ ਸੀਗਾ?
ਹਾਂਜੀ।
ਅੱਛਾ, ਪਾਣੀ ਤਾਂ ਕਹਿੰਦੇ ਸਵੇਰੇ ਆਇਆ ਸੀਗਾ, ਤੁਸੀਂ ਉੱਠ ਗਏ ਸੀਗੇ ਉਹ ਵੇਲੇ ਕਿ ਨਹੀਂ?
ਹਾਂਜੀ, ਮੈਂ ਉੱਠ ਗਈ ਸੀ।
ਉੱਠ ਗਏ ਸੀ?
ਹਾਂਜੀ।
ਘਰ ਦੇ ਹਾਲਾਤ ਇਹ।
ਅੱਛਾ, ਕੀ ਗੱਲ ਹੋਈ, ਪਾਪਾ ਕੀ ਕਹਿੰਦੇ?
ਅੱਛਾ, ਕਿੰਨੇ ਵਜੇ ਪਾਣੀ ਆਇਆ, ਕਿੰਨੀ ਸਪੀਡ ਸੀ ਪਾਣੀ ਦੀ? ਇਹ ਬੰਨ ਜਿਹੜਾ ਤੁਹਾਡੇ ਬੰਨ ਦੇ ਕੋਲ ਹੀ ਘਰ ਹੈ?
ਪਹਿਲਾਂ ਮੈਂ 4 ਵਜੇ ਉੱਠ ਗਈ ਤੇ ਫਿਰ ਮੰਮਾ ਨੇ ਮੈਨੂੰ ਸਵਾ ਤਾ ਤੇ ਮੈਂ ਸੌਂ ਕੇ ਉੱਠੀ। ਤੇ ਉਦੋਂ ਨੂੰ ਮੇਰੀਆਂ ਭੈਣਾਂ ਨਾ ਸਮਾਨ ਲਿਆਉਣੀਆਂ।
ਭੈਣਾਂ ਵੱਡੀਆਂ ਕਿ ਛੋਟੀਆਂ?
ਵੱਡੀਆਂ ਸੀਗੀਆਂ, ਮੇਰੇ ਤੋਂ ਵੱਡੀਆਂ ਸੀਗੀਆਂ।
ਅੱਛਾ।
ਉਹ ਮੈਂ ਕਿਹਾ ਸਮਾਨ ਕਿਦੋਂ ਕੀ ਕਰਨ ਲਈ ਲਿਆਉਂਦੀਆਂ ਜੇ? ਕਹਿਣਗੀਆਂ ਵੀ ਪੁਲ ਟੁੱਟ ਗਿਆ। ਮੈਂ ਕਿਹਾ ਫਿਰ ਮੇਰੀ ਦਾਦੀ ਮੰਮਾ ਕਿੱਥੇ ਆ? ਕਹਿੰਦੀ ਕਿ ਉਹ ਧਾਰ ਚੋਣ ਗਏ। ਉਦੋਂ ਨੂੰ ਅੱਧਾ ਪਾਣੀ ਆ ਗਿਆ।
ਕਿੰਨਾ ਕਿੰਨਾ ਆ ਗਿਆ ਸੀਗਾ?
ਉਦੋਂ ਹਲਕਾ ਹਲਕਾ ਇੰਨਾ ਕੁ ਪੈਰਾਂ ਤੇ ਤੱਕ ਆ ਗਿਆ ਸੀਗਾ ਉਦੋਂ।
ਹੂੰ। ਪਿੰਡ ਦੇ ਵਿੱਚ?
ਹਾਂਜੀ।
ਅੱਛਾ, ਮੈਨੂੰ
ਫਿਰ ਉਸ ਤੋਂ ਬਾਅਦ?
ਹਲਕਾ।
ਪੁੱਛ ਰਹੇ ਸੀ ਤੁਹਾਡੀ
ਉਸ ਤੋਂ ਬਾਅਦ ਹੌਲੀ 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 ਉੱਤੇ ਉੱਤੇ ਚੜਿਆ ਗਿਆ, ਚੜਿਆ ਗਿਆ। ਜਦੋਂ ਉਹ ਵਾਲੀ ਤੁਸੀਂ ਟੁੱਟੀ ਨਾ, ਫਿਰ ਥੋੜਾ ਘੱਟ ਹੋਇਆ।
ਅੱਛਾ, ਪਹਿਲਾਂ ਤਾਂ ਘਰ ਦੇ ਪਿੱਛੇ ਉੱਥੇ ਤੱਕ ਭਰ ਗਿਆ ਸੀਗਾ ਪਾਣੀ?
ਹਾਂਜੀ।
ਫਿਰ ਤੁਸੀਂ ਇੱਥੋਂ ਚਲੇ ਗਏ?
ਹਾਂਜੀ।
ਫਿਰ ਸਕੂਲ ਤੋਂ ਕਿੰਨੀਆਂ ਛੁੱਟੀਆਂ ਹੋਈਆਂ?
ਬਹੁਤ।
ਬਹੁਤ?
ਹਾਂਜੀ।
ਅੱਛਾ, ਡਰਦੇ ਤਾਂ ਨਹੀਂ? ਹੁਣ ਤਾਂ ਨਹੀਂ ਡਰ ਲੱਗਦਾ? ਆ ਨੁਕਸਾਨ ਕਿੰਨਾ ਹੋ ਗਿਆ?
ਨਹੀਂ।
ਟਰੈਕਟਰ ਵੀ ਖਰਾਬ ਹੋ ਗਿਆ।
ਤੇ ਉਸ ਨੇ ਆਪਣਾ ਕੀਤਾ ਹੋਇਆ ਵੀ ਰਾਤ ਮਸ਼ੀਨ ਲਾਈ ਉਹਨੇ ਆਪਣਾ ਟਰੈਕਟਰ।
ਚਲੋ।